ਜਦੋਂ ਦੀਵਾਲੀ ਦੀ ਰਾਤ ਆਉਂਦੀ ਹੈ ਤੇ ਲੋਕ ਆਪਣੇ ਘਰਾਂ ਵਿੱਚ ਦੀਵੇ ਬਾਲਦੇ, ਜਦੋਂ ਦੇਖੋ ਜਗਮਗ ਹੈ। ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜਿਹੜਾ ਦੀਵਾ ਬਨੇਰੇ ਤੇ ਆਪਾਂ ਬਾਲ ਕੇ ਆਏ, ਤੂੰ ਧਿਆਨ ਨਾਲ ਦੇਖੀਂ ਕਿ ਤੇਰੇ ਦੀਵਾ ਬਾਲਣ ਦੀ ਸਿਰਫ ਥੋੜ੍ਹੀ ਜਿਹੀ ਦੇਰ ਹੈ, ਤੂੰ ਦੀਵਾਰ ਤੇ ਜਾਂ ਮਕਾਨ ਦੇ ਛੱਤ ਤੇ ਦੀਵੇ ਬਾਲ ਕੇ ਜਦੋਂ ਥੱਲੇ ਆਇਆ, ਦੇਖਦਿਆਂ ਦੇਖਦਿਆਂ ਅੱਧੇ ਦੀਵੇ ਤਾਂ ਉਸੇ ਵਕਤ ਬੁਝ ਜਾਣੇ। ਹਵਾ ਆਈ ਤੇ ਦੀਵਾ ਬੁਝ ਗਿਆ। ਇਹਦੇ ਅਰਥ ਕੀ? ਕਿ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਦੀਵਾ ਬਾਲ ਦਿੱਤਾ, ਹਵਾ ਥੋੜ੍ਹੀ ਜਿਹੀ ਚੱਲੀ ਤੇ ਵੇਖਦਿਆਂ ਵੇਖਦਿਆਂ ਦੀਵਾ ਬੁਝ ਗਿਆ। ਕਹਿਣ ਲੱਗੇ, ਓ ਭਲੇ ਸੱਜਣਾ, ਕਿ ਜਿਵੇਂ ਦੀਵਾਲੀ ਦੀ ਰਾਤ ਦਾ ਦੀਵਾ ਬਾਲੀਏ, ਇੱਕੋ ਦਮ ਉਹਦੀ ਲਾਟ ਨਿਕਲਦੀ ਏ, ਵੇਖਦਿਆਂ ਵੇਖਦਿਆਂ ਉਹ ਦੀਵਾ ਬੁਝ ਜਾਂਦਾ ਹੈ। ਬੜੇ ਬੰਦੇ ਐਸੇ ਦੇਖੇ ਜਿਨ੍ਹਾਂ ਦੇ ਜੀਵਨ ਦੀ ਜੋਤ ਬਲਦੀ ਪਈ ਸੀ, ਅੱਖਾਂ ਸਾਹਮਣੇ ਵੇਖਦਿਆਂ ਵੇਖਦਿਆਂ ਉਹਨਾਂ ਦੀ ਜੋਤ ਹੀ ਬੁਝ ਗਈ। ਦੀਵੇ ਦੀ ਤਰ੍ਹਾਂ ਉਹਨਾਂ ਦੀ ਹਸਤੀ।